ਇੱਕ ਓਅੰਕਾਰ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗੁ ਵਡਹੰਸੁ ਮਹਲਾ ਪਹਿਲਾ ਘਰ ਪਹਿਲਾ। ਅਮਲੀ ਅਮਲ ਨ ਅੰਬੜੇ, ਮੱਛੀ ਨੀਰ ਨ ਹੋਏ। ਜੋ ਰਤੇ ਸਹ ਆਪਣੇ, ਤਿਨ ਭਾਵੇ ਸਭ ਕੋਇ। ਹਉ ਵਾਰੀ ਵੰਞਾਂ ਖੰਨੀਏ, ਵੰਞਾਂ ਤਉ ਸਾਹਿਬ ਕੇ ਨਾਵੇਂ। ਰਹਾਉ। ਸਾਹਿਬ ਸਫਲਿਓ ਰੁਖੜਾ, ਅੰਮ੍ਰਿਤ ਜਾ ਕਾ ਨਾਉ। ਜਿਨਿ ਪੀਆ ਤੇ ਤ੍ਰਿਪਤ ਭਏ, ਹਉ ਤਿਨ ਬਲਿਹਾਰੇ ਜਾਉ। ਮੈਂ ਕੀ ਨਦਰ ਨ ਆਵਈ, ਵਸੇ ਹੱਬੀਆਂ ਨਾਲ। ਤਿੱਖਾ ਤਿਹਾਇਆ ਕਿਉ ਲਹੇ, ਜਾਂ ਸਰ ਭੀਤਰ ਪਾਲ। ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਰਾਸ। ਮਨ ਤੇ ਧੋਖਾ ਤਾਂ ਲਹੇ, ਜਾਂ ਸਿਫਤਿ ਕਰੀ ਅਰਦਾਸ। ਵਡਹੰਸ ਮਹਲਾ ਪਹਿਲਾ। ਗੁਣਵੰਤੀ ਸਹੁ ਰਾਵਿਆ, ਨਿਰਗੁਣ ਕੂਕੇ ਕਾਏ। ਜੇ ਗੁਣਵੰਤੀ ਥੀ ਰਹੇ, ਤਾਂ ਭੀ ਸਉ ਰਾਵਣ ਜਾਏ। ਮੇਰਾ ਕੰਤ ਰਸਾਲੂ, ਕੀ ਧਨ ਅਵਰਾ ਰਾਵੇ ਜੀ। ਰਹਾਉ। ਕਰਣੀ ਕਾਮਣ ਜੇ ਥੀਏ, ਜੇ ਮਨ ਧਾਗਾ ਹੋਏ। ਮਾਣਕ ਮੁੱਲ ਨਾ ਪਾਈਏ, ਲੀਜੇ ਚਿੱਤ ਪਰੋਏ। ਰਾਹੁ ਦਸਾਈ ਨਾ ਜੁਲਾਂ, ਆਖਾਂ ਅੰਮੜੀਆਸ। ਤੇ ਸਹ ਨਾਲ ਅਕੂਆਣਾ, ਕਿਉ ਥੀਵੇ ਘਰ ਵਾਸ। ਨਾਨਕ ਏਕਾ ਬਾਹਰੀ, ਦੂਜਾ ਨਾਹੀ ਕੋਇ। ਤੈ ਸਹ ਲਗੀ ਜੇ ਰਹੇ, ਭੀ ਸਉ ਰਾਵੇ ਸੋਇ। ਵਡਹੰਸ ਮਹਲਾ ਪਹਿਲਾ ਘਰ ਦੂਜਾ। ਮੋਰੀ ਰੁਣਝੁਣ ਲਾਇਆ ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵਡ ਤਿਨ ਲੋਭੀ ਲੋਭ ਲੋਭਾਇਆ। ਤੇਰੇ ਦਰਸ਼ਨ ਵਿਟੋਂ ਖੰਨੀਏ ਵੰਞਾਂ, ਤੇਰੇ ਨਾਮ ਵਿਟੋਂ ਕੁਰਬਾਣੋ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਚੂੜਾ ਭੰਨ ਪਲੰਘ ਸਿਉ ਮੁੰਦੇ ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇਂਦੀਏ ਮੁੰਦੇ ਸਹੁ ਰਾਤੋ ਅਵ ਰਾਹਾ। ਨਾ ਮਨਿਆਰੋ ਨਾ ਚੂੜੀਆ, ਨਾ ਸੇ ਵੰਗੜੀਆਹਾ। ਜੋ ਸਹ ਕੰਠਨਾ ਲੱਗੀਆਂ ਜਲਣ ਸੇ ਬਾਹੜੀਆਹਾ। ਸਭ ਸਹੀਆਂ ਸਹੁ ਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਅਮਲੀ ਹਉ ਖਰੀ ਸੁਚੱਜੀ, ਤੈ ਸਹ ਏਕ ਨ ਭਾਵਾਂ। ਮਾਠ ਗੁੰਧਾਈ ਪੱਟੀਆਂ, ਭਰੀਏ ਮਾਘ ਸੰਧੂਰੇ। ਅੱਗੇ ਗਈ ਨ ਮੰਨੀਆਂ, ਮਰੋ ਵਿਸੂਰੇ ਵਿਸੂਰੇ।
ਅੱਗੇ ਗਈ ਨ ਮੰਨੀਆ ਮਰੋ ਬਿਸੂਰ ਬਿਸੂਰੇ। ਮੈਂ ਰੁਵੰਦੀ ਸਭ ਜਗ ਰੁੰਨਾ ਰੁੰਨੜੇ ਵਣੋ ਪੰਖੇਰੂ। ਇਕ ਨ ਰੁੰਨਾ ਮੇਰੇ ਤਨ ਕਾ ਬਿਰਹਾ ਜਿਨਹੁ ਪਿਰਹੁ ਵਿਛੋੜੀ। ਸੁਪਨੇ ਆਇਆ ਭੀ ਗਿਆ ਮੈਂ ਜਲ ਭਰਿਆ ਰੋਏ। ਆਇ ਨ ਸਕਾਂ ਤੁਝ ਕਨ ਪਿਆਰੇ ਭੇਜ ਨ ਸਕਾਂ ਕੋਇ। ਅਉ ਸੁਭਾਗੀ ਨੀਂਦੜੀਏ ਮਤ ਸਹੁ ਦੇਖਾਂ ਸੋਇ। ਤੈ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੇ। ਸੀਸ ਵੱਡੇ ਕਰ ਬੈਸਣ ਦੀਜੇ ਵਿਣ ਸਿਰ ਸੇਵ ਕਰੀਜੇ। ਕਿਉ ਨ ਮਰੀਜੇ ਜੀਅੜਾ ਨ ਦੀਜੇ ਜਾ ਸਹੁ ਭਇਆ ਬਿਡਾਣਾ। ਕਿਉ ਨ ਮਰੀਜੇ ਜੀਅੜਾ ਨ ਦੀਜੇ ਜਾ ਸਹੁ ਭਇਆ ਬਿਡਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।